पठानकोट द्वारा महिलाओं के लिए एक स्वास्थ्य स्वच्छता और जागरूकता शिविर का आयोजन किया गया, जहां लाल चंद कटारूचक कैबिनेट मंत्री पंजाब मुख्य अतिथि के रूप में और श्री आदित्य उप्पल डिप्टी कमिश्नर पठानकोट उप अतिथि के रूप में उपस्थित थे। गौरतलब है कि आज के जिला स्तरीय समारोह के दौरान स्वास्थ्य विभाग, आयुर्वेदिक विभाग, जिला रोजगार कार्यालय, जिला कल्याण विभाग, स्वयं सहायता समूह, बागवानी विभाग, जिला सामाजिक सुरक्षा महिला एवं बाल विकास विभाग पठानकोट, सामाजिक सुरक्षा विभाग, वन स्टॉप सेंटर, जिला बाल संरक्षण इकाई, बेटी बचाओ बेटी पढ़ाओ, पोषण अभियान, सीएम सहित विभिन्न विभागों द्वारा योगशाला व अन्य विभिन्न स्टॉल लगाए गए थे। इन स्टॉलों पर उन्हें सरकार द्वारा किए जा रहे कामकाज और जन कल्याणकारी कार्यों की जानकारी दी गई।
ਅੱਜ ਬਹੁਤ ਹੀ ਇੱਕ ਮੈਂ ਸਮਝਦਾ ਵੀ ਇਮੋਸ਼ਨਲ ਇਵੈਂਟ ਸੀਗਾ, ਔਰਤਾਂ ਦੀ ਸਿਹਤ ਤੇ ਰੁਜ਼ਗਾਰ ਨੂੰ ਲੈ ਕੇ ਜਿਹੜਾ ਉਹ ਅੱਜ ਫੰਕਸ਼ਨ ਡਿਸਟ੍ਰਿਕਟ ਲੈਵਲ ਦਾ ਆਰਗੇਨਾਈਜ਼ ਕੀਤਾ ਔਰ ਮੇਰੇ ਨਾਲ ਡਿਪਟੀ ਕਮਿਸ਼ਨਰ ਅਦਿੱਤਿਆ ਉੱਪਲ ਜੀ ਔਰ ਬਾਕੀ ਜ਼ਿਲ੍ਹੇ ਦੇ ਸਮਸਤ ਅਧਿਕਾਰੀ ਸਾਹਿਬਾਨ, ਏਡੀਸੀ ਹਰਦੀਪ ਸਿੰਘ ਜੀ। ਸੋ ਬੇਸਿਕਲੀ ਇਸ ਫੰਕਸ਼ਨ ਦੇ ਅੰਦਰ ਜਿਹੜੀਆਂ ਸਾਡੀਆਂ ਛੋਟੀਆਂ ਬੱਚੀਆਂ, ਧੀਆਂ ਸਾਡੀਆਂ, ਉਹਨਾਂ ਦੇ ਸਰੀਰਕ ਜਿਹੜੀਆਂ ਲੋੜਾਂ ਨੇ, ਜਿਵੇਂ ਕੋਈ ਖੂਨ ਦੀ ਘਾਟ ਹੈ, ਕੋਈ ਇਸ ਕਿਸਮ ਦੇ ਜਿਹੜੇ ਇਸ ਬਾਲ ਉਮਰ ਦੇ ਅੰਦਰ ਬੱਚਿਆਂ ਨੂੰ ਖੁਰਾਕ ਦੀ ਲੋੜ ਹੁੰਦੀ ਹੈ, ਉਹਦੇ ਪ੍ਰਤੀ ਇੱਕ ਤਾਂ ਅਵੇਅਰਨੈਸ ਉਹਨਾਂ ਨੂੰ ਜਿਹੜਾ ਕੀਤਾ ਗਿਆ ਇੱਥੇ, ਤੇ ਨਾਲ ਦੀ ਨਾਲ ਉਹ ਜਿਹੜੇ ਸਬਸਟੀਚਿਊਟ ਨੇ ਉਹ ਡਿਲੀਵਰ ਵੀ ਕੀਤੇ ਗਏ ਆ। ਮਤਲਬ ਵੱਖ-ਵੱਖ ਜਿਹੜੇ ਸਾਡੇ ਇੱਥੇ ਕਾਊਂਟਰ ਲੱਗੇ ਆ। ਸੋ ਨਾਲ ਦੀ ਨਾਲ ਜਿੱਥੇ ਸਿਹਤ ਦੇ ਪੱਖ ਤੋਂ ਬੱਚਿਆਂ ਨੂੰ ਅਵੇਅਰ ਕੀਤਾ ਗਿਆ, ਉਹਨਾਂ ਨੂੰ ਉਹ ਜਿਹੜੇ ਮਤਲਬ ਉਹਨਾਂ ਦੀ ਜਿਹੜੀ ਲੋੜ ਹੈ ਉਹ ਵੀ ਮੁਹੱਈਆ ਕਰਾਈ ਗਈ ਹੈ। ਤੇ ਇਹਦੇ ਨਾਲ ਦੀ ਨਾਲ ਸਭ ਤੋਂ ਵੱਡਾ ਉਪਰਾਲਾ ਜਿਹੜਾ ਵੀ ਉਹਨਾਂ ਨੂੰ ਜੀਵਨ ਦੇ ਅੰਦਰ ਪਰ ਲੱਗਣ ਸਾਡੀਆਂ ਧੀਆਂ ਨੂੰ, ਉਹਦੇ ਲਈ ਰੁਜ਼ਗਾਰ ਬਹੁਤ ਜ਼ਰੂਰੀ ਆ। ਜਿਹੜੀ ਵੀ ਔਰਤ ਸੈਲਫ ਹੁੰਦੀ ਆ, ਅਰਨਿੰਗ ਹੈਂਡ ਹੁੰਦੀ ਆ, ਉਹਦਾ ਸਮਾਜ ਦੇ ਅੰਦਰ ਕੱਦ ਵੀ ਹੋਰ ਤਰ੍ਹਾਂ ਦਾ ਦੇਖਿਆ ਜਾਂਦਾ ਉਹਨੂੰ, ਤੇ ਉਹਨੂੰ ਰਿਸਪੌਂਸ ਵੀ ਸਮਾਜ ਚੋਂ ਚੰਗਾ ਮਿਲਦਾ। ਸੋ ਉਹਨਾਂ ਨੂੰ ਪੈਰਾਂ ਸਿਰ ਖੜ੍ਹੇ ਕਰਨ ਦੇ ਲਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਇਹ ਫਿਰੋਜ਼ਪੁਰ ਤੋਂ ਸ਼ੁਰੂ ਕੀਤਾ ਸੀਗਾ ਤੇ ਉੱਥੇ ਬੜਾ ਅੱਛਾ ਰਿਸਪੌਂਸ ਮਿਲਿਆ ਉਹਨਾਂ ਨੂੰ। ਸਾਰੇ ਪੰਜਾਬ ਦੇ ਵਿੱਚ ਅੱਜ ਡਿਸਟ੍ਰਿਕਟ ਹੈੱਡਕੁਆਟਰ ਦੇ ਜਿਹੜਾ ਪ੍ਰੋਗਰਾਮ ਕੀਤੇ ਜਾ ਰਹੇ ਆ ਔਰ ਜ਼ਿਲ੍ਹਾ ਬਾਲ ਵਿਕਾਸ ਦੇ ਜਿਹੜਾ ਡਿਪਾਰਟਮੈਂਟ ਹੈ ਸਾਡਾ, ਉਹਦੇ ਵੱਲੋਂ। ਸੋ ਬੜਾ ਗੁੱਡ ਮੈਸੇਜ ਦਾ ਗਿਆ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਵੀ ਆਮ ਲੋਕਾਂ ਨੂੰ ਅਪੀਲ ਕਰਾਂਗਾ ਵੀ ਧੀਆਂ ਨੂੰ ਪੁੱਤਾਂ ਦੇ ਬਰਾਬਰ ਜਿੱਥੇ ਪਿਆਰ ਸਨੇਹ ਦੀ ਲੋੜ ਹੈ, ਉੱਥੇ ਉਹਨਾਂ ਨੂੰ ਬਰਾਬਰ ਦੇ ਮੌਕੇ ਵੀ ਦਿੱਤੇ ਜਾਣ। ਸੋ ਇਹਦੇ ਲਈ ਸਰਕਾਰ ਵੱਲੋਂ ਵੱਖ-ਵੱਖ ਜਿਹੜੀਆਂ ਯੋਜਨਾਵਾਂ ਨੇ, ਉਹ ਜਿਹੜੀਆਂ ਆਲਰੇਡੀ ਵਰਕਿੰਗ 'ਚ ਨੇ, ਉਹਦਾ ਲਾਭ ਉਠਾਇਆ ਜਾਵੇ। ਸੋ ਅੱਜ ਬੜਾ ਚੰਗਾ ਲੱਗਿਆ, ਵੱਖ-ਵੱਖ ਪ੍ਰਾਈਵੇਟ ਬੈਂਕਾਂ ਦੇ ਗਰੁੱਪਸ ਆਏ ਨੇ, ਮਤਲਬ ਟੈਕਸਟਾਈਲ ਦੇ ਗਰੁੱਪ ਆਏ ਨੇ। ਸੋ ਜਿਹੜੇ ਰੁਜ਼ਗਾਰ ਨੂੰ ਵੀ ਮਤਲਬ ਜਿਹੜਾ ਆ ਉਹ ਬੱਚਿਆਂ ਦੇ ਫਾਰਮ ਭਰੇ ਜਾ ਰਹੇ ਆ। ਬਹੁਤ ਸਾਰੀਆਂ ਧੀਆਂ ਨੇ, ਬੱਚੀਆਂ ਨੇ ਉਹਦਾ ਲਾਭ ਵੀ ਉਠਾਇਆ। ਸੋ ਪਠਾਨਕੋਟ ਜ਼ਿਲ੍ਹੇ ਦੇ ਅੰਦਰ ਲਗਾਤਾਰ ਜਿੱਥੇ ਵਿਕਾਸ ਦੇ ਸਵਾਲਾਂ ਉੱਤੇ ਵੱਡਾ ਪੈਸਾ ਆ ਰਿਹਾ, ਉੱਥੇ ਨਾਲ ਦੀ ਨਾਲ ਸਮਾਜ ਦਾ ਬੈਲੈਂਸ ਰੱਖਣ ਦੇ ਲਈ ਜਿਹੜਾ ਕੁਦਰਤ ਨੇ ਸਾਨੂੰ ਇੱਕ ਮਤਲਬ ਮੈਂ ਸਮਝਦਾ ਵੀ ਆਪ ਵੀ ਕੁਦਰਤ ਦੀ ਇਹ ਮਤਲਬ ਨਿਜ਼ਮ ਹੈ। ਔਰ ਜੇ ਸਾਡੀਆਂ ਧੀਆਂ ਸੁਰੱਖਿਅਤ ਨੇ, ਸਾਡੀਆਂ ਧੀਆਂ ਸਿਹਤਮੰਦ ਨੇ, ਤਾਂ ਫਿਰ ਅਸੀਂ ਆਪਣੇ ਘਰਾਂ ਦੇ ਅੰਦਰ ਜਿਹੜੀਆਂ ਬਹੂ ਲੈ ਕੇ ਆਉਣੀਆਂ ਨੇ, ਉਹ ਵੀ ਸਾਨੂੰ ਮੈਂ ਸਮਝਦਾ ਵੀ ਤਾਂ ਹੀ ਚੰਗੀਆਂ ਮਿਲਣਗੀਆਂ ਜੇ ਉਹਨਾਂ ਦੀ ਅਸੀਂ ਬਚਪਨ ਤੋਂ ਲੈ ਕੇ ਉਹਨਾਂ ਦੀ ਪਰਵਰਿਸ਼ ਕਰੀਏ, ਉਹਨਾਂ ਨੂੰ ਪੜ੍ਹਾਈਏ ਔਰ ਸਮਾਜ ਦੇ ਅੰਦਰ ਵੀ ਬੈਲੈਂਸ ਰਵੇ। ਸੋ ਪਠਾਨਕੋਟ ਜ਼ਿਲ੍ਹਾ ਮੁੰਡਿਆਂ ਦੇ ਮੁਕਾਬਲੇ ਕੁੜੀਆਂ ਦੀ ਗਿਣਤੀ ਵੀ ਲਗਾਤਾਰ ਇੰਪਰੂਵ ਹੋ ਰਹੀ ਹੈ। ਸੋ ਬੜਾ ਚੰਗਾ ਈਵੈਂਟ ਸੀਗਾ ਔਰ ਇਸ ਈਵੈਂਟ 'ਚ ਆ ਕੇ ਮੈਨੂੰ ਵੀ ਬੜਾ ਸਿੱਖਣ ਦਾ ਮੌਕਾ ਮਿਲਿਆ। ਸੋ ਆਉਣ ਵਾਲੇ ਸਮੇਂ 'ਚ ਵੀ ਇਸ ਕਿਸਮ ਦੇ ਈਵੈਂਟ ਆਰਗੇਨਾਈਜ਼ ਕਰਦੇ ਰਹਿਣਗੇ ਔਰ ਲੋਕਾਂ ਨੂੰ ਮੈਂ ਅਪੀਲ ਕਰਦਾ ਵੀ ਉਹ ਇਸ ਕਿਸਮ ਦਾ ਨਜ਼ਰੀਆ ਜ਼ਰੂਰ ਰੱਖਣ ਤੇ ਕੁੜੀਆਂ ਨੂੰ ਵੀ ਬਰਾਬਰ ਮੌਕੇ ਮਿਲਣ।
ਮੰਤਰੀ ਜੀ।